ਅੱਜ ਸਮੂਹ ਨਗਰ ਨਿਵਾਸੀਆਂ ਵੱਲੋਂ ਅਤੇ ਦੇਸ਼ ਵਿਦੇਸ਼ ਦੀਆਂ ਸੰਗਤਾਂ ਵੱਲੋਂ ਬ੍ਰਹਮ ਗਿਆਨੀ ਬ੍ਰਹਮਲੀਨ 108 ਸੰਤ ਬਾਜਾ ਰਾਮ ਮਹਾਰਾਜ ਜੀ ਦੀ 67ਵੀਂ ਬਰਸੀ ਸਮਾਗਮ ਮਨਾਏ ਗਏ ਤੇ ਸਮੂਹ ਸੰਗਤਾਂ ਦਾ, ਨਗਰ ਦਾ ਬੜਾ ਪਿਆਰ ਸਤਿਕਾਰ ਰਿਹਾ ਆ ਤੇ ਸੰਗਤਾਂ ਨੇ ਰਲ ਮਿਲ ਕੇ ਬ੍ਰਹਮ ਗਿਆਨੀ ਬ੍ਰਹਮਲੀਨ ਬਾਜਾ ਰਾਮ ਮਹਾਰਾਜ ਜੀ ਦੇ ਬਰਸੀ ਸਮਾਗਮ ਦੇ ਹੁੰਮ ਹੁਮਾ ਕੇ ਹਾਜ਼ਰੀਆਂ ਲਵਾਈਆਂ ਹਨ। ਆਓ ਆਪ ਸਾਡੇ ਸਤਿਕਾਰਯੋਗ ਸਾਬੀ ਭਾਈ ਜੀ, ਉਹਨਾਂ ਤੋਂ।
ਸਾਰੀ ਹੀ ਸੰਗਤ ਨੂੰ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸੰਤ ਮਹਾਰਾਜ ਸੰਤ ਬਾਬਾ ਬਾਜਾ ਰਾਮ ਜੀ ਮਹਾਰਾਜ ਜੀ ਦੀ ਅੱਜ ਜੋ ਸਾਲਾਨਾ ਬਰਸੀ ਹੈ, ਸਾਰੀ ਸੰਗਤ ਦੇ ਸਹਿਯੋਗ ਦੇ ਨਾਲ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਛਤਰ ਛਾਇਆ ਹੇਠ ਸਤਿਕਾਰਯੋਗ ਮੁੱਖ ਸੇਵਾਦਾਰ ਸੰਤ ਬਾਬਾ ਹਰੀਓਮ ਜੀ ਮਹਾਰਾਜ ਜੀ ਨੇ ਸੰਗਤਾਂ ਦੇ ਨਾਲ ਰਲ ਮਿਲ ਕਰਕੇ ਜੋ ਹਰ ਸਾਲ ਹੀ ਬਾਬਾ ਬਾਜਾ ਰਾਮ ਮਹਾਰਾਜ ਜੀ ਦੀ ਬਰਸੀ ਮਨਾਈ ਜਾਂਦੀ ਹੈ, ਇਸ ਸਾਲ ਵੀ ਮਨਾਈ ਗਈ ਹੈ। ਮਹਾਰਾਜ ਦੇ ਇਸ ਪਾਵਨ ਪਵਿੱਤਰ ਸਮਾਗਮਾਂ ਦੇ ਵਿੱਚ ਸਾਰੀ ਹੀ ਸੰਗਤ ਨੂੰ ਸੰਤਾਂ ਮਹਾਂਪੁਰਸ਼ਾਂ ਵੱਲੋਂ ਆਪਣੇ ਕਮਾਏ ਹੋਏ ਪ੍ਰਵਚਨ ਸੁਣਾ ਕੇ ਨਿਹਾਲ ਕੀਤਾ ਗਿਆ।
ਇਹੀ ਦੱਸਿਆ ਗਿਆ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਲੜ ਲੱਗ ਕੇ ਨਾਮ ਸੇਵਾ ਸਿਮਰਨ ਕੀਤਾ ਜਾਵੇ ਤਾਂ ਹੀ ਸਾਡੇ ਜੀਵਨ ਦਾ ਆਉਣ ਦਾ ਜੋ ਮਕਸਦ ਉਹ ਸਫਲ ਹੋ ਸਕਦਾ ਹੈ। ਆਈ ਹੋਈ ਸਾਰੀ ਹੀ ਸੰਗਤ ਵਾਸਤੇ ਗੁਰੂ ਕੇ ਲੰਗਰ ਭੰਡਾਰੇ ਅਤੁੱਟ ਵਰਤ ਰਹੇ ਹਨ। ਸਵੇਰ ਤੋਂ ਲੈ ਕੇ ਹੁਣ ਤੱਕ ਗੁਰੂ ਕੇ ਲੰਗਰ ਵੀ ਚੱਲ ਰਹੇ ਹਨ। ਸੋ ਇਸੇ ਤਰ੍ਹਾਂ ਹੀ ਸਭ ਤੋਂ ਵੱਧ ਧੰਨਵਾਦ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ, ਜਿਨ੍ਹਾਂ ਨੇ ਆਪਣਾ ਮਿਹਰ ਭਰਿਆ ਹੱਥ ਦੇ ਕਰਕੇ ਸਾਰਾ ਸਮਾਗਮ ਕਰਵਾਇਆ ਹੈ। ਸਤਿਗੁਰੂ ਬਾਜਾ ਰਾਮ ਜੀ ਮਹਾਰਾਜ, ਸਤਿਗੁਰੂ ਮੇਲਾ ਰਾਮ ਜੀ ਮਹਾਰਾਜ ਜੀ ਦੇ ਆਸ਼ੀਰਵਾਦ ਸਦਕਾ ਇਹ ਜੋ ਸਾਰੀਆਂ ਸੇਵਾਵਾਂ, ਸਾਰੇ ਸਮਾਗਮ ਸਤਿਕਾਰਯੋਗ ਹਰੀਓਮ ਜੀ ਮਹਾਰਾਜ ਜੋ ਮੁੱਖ ਸੇਵਾਦਾਰ ਹਨ ਉਹ ਕਰਵਾ ਰਹੇ ਹਨ। ਸਾਰੀ ਹੀ ਸੰਗਤ ਦਾ, ਗੁਰੂ ਮਹਾਰਾਜ ਜੀ ਦਾ, ਬਾਬਾ ਜੀ ਵੱਲੋਂ ਤਹਿ ਦਿਲ ਤੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਹਾਰਾਜ, ਜਿਸ ਤਰ੍ਹਾਂ ਅੱਜ ਨੌਜਵਾਨ ਪੀੜ੍ਹੀ ਹੈ ਜਿਹੜੀ ਗੁਰੂਆਂ ਮਹਾਂਪੁਰਸ਼ਾਂ ਦੇ ਬਹੁਤ ਪਿੱਛੇ ਹਟ ਰਹੀ ਹੈ, ਨਸ਼ੇ ਕਰ ਰਹੇ, ਕੀ ਕਹਿਣਾ ਚਾਹੁੰਦੇ ਹੋ?
ਉਹਦੇ ਵਿੱਚ ਮੁੱਖ ਕਾਰਨ ਇਹੀ ਹੈ ਕਿ ਸਾਡੇ ਮਾਪੇ ਆ ਨਾ ਜਿਹੜੇ, ਉਹ ਬੱਚਿਆਂ ਨੂੰ ਪ੍ਰੋਪਰ ਸੇਧ ਨਹੀਂ ਦੇ ਰਹੇ। ਤੁਸੀਂ ਆਪ ਸਿਆਣੇ ਆ ਬਈ ਮਹਾਂਪੁਰਸ਼ਾਂ ਦੇ ਕੋਲ ਤਾਂ ਬੱਚਾ ਸਮਾਗਮਾਂ ਵਾਲੇ ਦਿਨ ਹੀ ਜਾਊਗਾ, ਉਦਣ ਵੀ ਕੋਲ ਨਹੀਂ ਬਹਿੰਦਾ। ਜਿੱਦਾਂ ਬਾਬਾ ਜੀ ਨੇ ਕਥਾ ਵਿੱਚ ਦੱਸਿਆ ਕਿ ਜਿਹੜੀ ਨੌਜਵਾਨ ਪੀੜ੍ਹੀ ਆ ਉਹ ਜੇ ਗੁਰਦੁਆਰੇ ਵੀ ਜਾਊਗੀ ਤਾਂ ਬਾਹਰੋਂ ਘੁੰਮ ਕੇ ਮੁੜ ਜਾਊਗੀ, ਦੀਵਾਨ ਦੇ ਅੰਦਰ ਨਹੀਂ ਸਜੂਗੀ। ਜੇ ਦੀਵਾਨ ਦੇ ਅੰਦਰ ਸੰਗਤ ਬੈਠੀ ਹੋਊਗੀ, ਉਹ ਪੁਰਾਣੇ ਬਜ਼ੁਰਗ ਬੀਬੀਆਂ ਭਾਈਆਂ ਹੀ ਬੈਠੇ ਹੋਣਗੇ। ਜਦੋਂ ਅਸੀਂ ਆਪਣੇ ਬੱਚੇ ਨੂੰ ਸਮਝਾਉਣਾ ਨਹੀਂ, ਜਿਹੜੇ ਕੋਲ 24 ਘੰਟੇ ਰਹਿਣਾ ਘਰ ਦੇ ਵਿੱਚ, ਜੇ ਮਾਂ-ਬਾਪ ਜੁੜੇ ਹੋਣਗੇ ਤੇ ਬੱਚਾ ਜ਼ਰੂਰ ਅੱਗੇ ਉਹਨਾਂ ਦੇ ਕਦਮਾਂ ਤੇ ਜ਼ਰੂਰ ਚੱਲੇਗਾ। ਸੋ ਸਭ ਤੋਂ ਪਹਿਲਾਂ ਮਾਂ-ਬਾਪ ਨੂੰ ਚਾਹੀਦਾ ਕਿ ਉਹ ਆਪਣੇ ਬੱਚੇ ਨੂੰ ਕਹਿਣੇ ਵਿੱਚ ਰੱਖ ਕਰਕੇ ਇਹ ਸਿੱਖਿਆ ਜਿਹੜੀ ਮੁੱਢਲੀ ਸਿੱਖਿਆ ਆ, ਸੇਵਾ ਸਿਮਰਨ ਕਰਨੀ, ਦਇਆ ਭਾਵ ਦੇ ਨਾਲ ਕਿਸੇ ਦਾ ਪਰਉਪਕਾਰ ਕਰਨਾ, ਕਿਸੇ ਦੀ ਮਦਦ ਕਰਨੀ, ਇਹ ਜਿਹੜੇ ਸਾਰੇ ਗੁਣ ਆ ਉਹ ਮਹਾਂਪੁਰਸ਼ਾਂ ਦੇ ਕੋਲੋਂ, ਮਾਪਿਆਂ ਦੇ ਕੋਲੋਂ ਹੀ ਮਿਲਦੇ ਆ ਜੀ। ਜੇ ਮਾਪੇ ਸੇਧ ਦੇਣਗੇ ਤਾਂ ਬੱਚਾ ਚੰਗੇ ਰਾਹਾਂ ਤੇ ਚੱਲ ਕੇ ਆਪਣਾ ਜੀਵਨ ਸਫਲ ਬਣਾ ਸਕਦਾ।
ਹਾਂ ਜਗਾਤ ਗੁਰੂਏ ਨਮः, ਸਤਿਗੁਰੂਏ ਨਮः, ਸ੍ਰੀ ਗੁਰਦੇਵੇ ਨਮः। ਆਦਿ ਗੁਰੂਏ ਨਮः, ਜਗਾਤ ਗੁਰੂਏ ਨਮः, ਸਤਿਗੁਰੂਏ ਨਮः, ਸ੍ਰੀ ਗੁਰਦੇਵੇ ਨਮः। ਅੱਜ ਧੰਨ ਧੰਨ ਬਾਜਾ ਰਾਮ ਸਤਿਗੁਰੂ ਮਹਾਰਾਜ ਜੀ ਦੀ 67ਵੀਂ ਬਰਸੀ ਮਹਾਰਾਜ ਹਰੀਓਮ ਜੀ ਦੀ ਰਹਿਨਮਾਈ ਹੇਠ ਮਨਾਈ ਗਈ ਹੈ ਔਰ ਇਲਾਕੇ ਦੀਆਂ ਸੰਗਤਾਂ ਨਾਲ ਹੁੰਮ ਹੁਮਾ ਕੇ ਬਹੁਤ ਹੀ ਆਪਣਾ ਯੋਗਦਾਨ ਪਾਇਆ ਹੈ।
ਡੇਰਾ ਸੰਤ ਮੇਲਾ ਰਾਮ।
ਡੇਰਾ ਬਾਬਾ ਮੇਲਾ ਰਾਮ ਜੀ ਦੇ ਗੱਦੀ ਨਸ਼ੀਨ ਮਹਾਰਾਜ ਹਰੀਓਮ ਜੀ ਨੇ ਆਪਣੇ ਤਨ ਮਨ ਧਨ ਦੇ ਨਾਲ ਸੇਵਾ ਕਰਕੇ ਇਸ ਡੇਰੇ ਨੂੰ ਬਹੁਤ ਹੀ ਪ੍ਰਫੁੱਲਤ ਕੀਤਾ ਹੈ। ਧੰਨ ਧੰਨ ਸਤਿਗੁਰੂ ਬਾਜਾ ਰਾਮ ਮਹਾਰਾਜ ਜੀ ਦੀ ਬਾਜਾ ਰਾਮ ਜੀ ਜੋ ਨਾਮ ਦੇ ਰਸੀਆ ਸੀ, ਔਰ ਬ੍ਰਹਮਵੇਤਾ ਸਨ, ਬ੍ਰਹਮ ਸ਼ਕਤੀ ਦੇ ਬਹੁਤ ਹੀ ਉਪਾਸਕ ਸਨ ਔਰ ਉਹਨਾਂ ਨੇ ਆਪਣੇ ਜੀਵਨ ਕਾਲ ਦੇ ਵਿੱਚ ਬਹੁਤ ਹੀ ਪਰਮਾਤਮਾ ਦਾ ਸਿਮਰਨ ਭਜਨ ਕਰਕੇ ਔਰ ਸੰਗਤਾਂ ਨੂੰ ਤਾਰਿਆ ਹੈ, ਨਾਮਦਾਨ ਬਖਸ਼ਿਸ਼ ਕੀਤੀ ਹੈ। ਅਸੀਂ ਆਪਣੇ ਸਤਿਗੁਰ ਮਹਾਰਾਜ ਜੀ ਦੇ ਚਰਨਾਂ ਵਿੱਚ ਬੇਨਤੀ ਕਰਦੇ ਹਾਂ ਕਿ ਸਾਡੇ ਉੱਤੇ, ਸਾਰਿਆਂ ਦੇ ਉੱਤੇ, ਆਪਣੇ ਸਾਰੀ ਸੰਗਤ ਦੇ ਉੱਤੇ ਮਿਹਰ ਭਰਿਆ ਸਿਰ ਦੇ ਉੱਤੇ ਹੱਥ ਦੇ ਕੇ ਰੱਖਣ। ਅੱਗੋਂ ਤੋਂ ਵੀ ਸਾਨੂੰ ਚੰਗੇ ਤੋਂ ਚੰਗਾ ਮਤਲਬ ਕਿ ਜਿਹੜਾ ਆਪਦਾ ਇਹ ਸਮਾਗਮ ਜਿਹੜਾ ਹੈਗਾ ਮਨਾਉਣ ਦੀ ਕਿਰਪਾਲਤਾ ਕਰਨ, ਸਾਡੇ ਉੱਤੇ ਮਿਹਰ ਕਿਰਪਾ ਮਿਹਰ ਦ੍ਰਿਸ਼ਟੀ ਰੱਖਣ। ਧੰਨ ਧੰਨ ਬਾਜਾ ਰਾਮ ਸਤਿਗੁਰੂ ਮਹਾਰਾਜ ਕੀ ਜੈ।
jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।
ਸ਼ੇਅਰ।